ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Radio Punjab Today ਦੇ ਨਾਲ, ਮੈਂ ਕਰਨਪ੍ਰੀਤ। ਇਸ ਵਕਤ ਅਸੀਂ ਬਠਿੰਡਾ ਦੇ ਦਾਣਾ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡਾ ਇਕੱਠ ਕੀਤਾ ਗਿਆ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਯੂਨੀਅਨਾਂ ਆਪਣੇ ਵਰਕਰਾਂ ਦੇ ਨਾਲ, ਕਿਸਾਨਾਂ ਦੇ ਨਾਲ ਅੱਜ ਇੱਥੇ ਪਹੁੰਚੀਆਂ ਨੇ। ਤੁਹਾਨੂੰ ਇੱਕ ਵਾਰ ਇਕੱਠ ਦਿਖਾ ਦਈਏ, ਫਿਰ ਗੱਲਬਾਤ ਵੀ ਕਰਾਂਗੇ ਕਿਸਾਨਾਂ ਨਾਲ ਕਿ ਕਿਵੇਂ ਉਹ ਦੇਖਦੇ ਨੇ ਸਾਰੇ ਘਟਨਾਕ੍ਰਮ ਨੂੰ, ਡੱਲੇਵਾਲ ਜੀ ਦੇ ਧਰਨਾ ਆਪਣੇ ਮਰਨ ਵਰਤ ਤੇ ਬੈਠਣ ਤੇ ਅੱਗੇ ਦਾ ਕੀ ਸੰਘਰਸ਼ ਰਹੇਗਾ। ਇਸ ਵਕਤ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਸ਼ਹਿਰ ਬਠਿੰਡਾ ਤੋਂ, ਜਿੱਥੇ ਕਿ ਕਿਸਾਨਾਂ ਵੱਲੋਂ ਭਾਰੀ ਇਕੱਠ ਕੀਤਾ ਗਿਆ।
ਮਜ਼ਦੂਰਾਂ ਦੀ ਰਾਖੀ ਦਾ ਢੰਡੋਰਾ ਪਿੱਟ ਕੇ, ਕਿਸਾਨ ਮਜ਼ਦੂਰ ਨੂੰ ਪਾੜ ਕੇ,
ਦੇਖ ਸਕਦੇ ਹੋ ਤੁਸੀਂ, ਅਲੱਗ-ਅਲੱਗ ਯੂਨੀਅਨਾਂ ਦੇ ਝੰਡੇ ਨੇ,
ਉਹਨਾਂ ਦੇ ਅੰਦਰ ਪਾੜਾ ਪਾ ਕੇ
ਤੇ ਹੋਰ ਵੀ ਕਈ ਜਥੇਬੰਦੀਆਂ ਜਿਹੜੀਆਂ ਅੱਜ ਇੱਥੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜਿਹੜੀਆਂ ਸ਼ਾਮਲ ਸੀਗੀਆਂ, ਉਹ ਇਕੱਠੀਆਂ ਹੋਈਆਂ। ਇੱਧਰਲੇ ਪਾਸੇ ਕਿਸਾਨ ਆਗੂ ਵੀ ਬੈਠੇ ਨੇ, ਇਸ ਤੋਂ ਬਾਅਦ ਗੱਲਬਾਤ ਕਰਾਂਗੇ ਕਿ ਕਿਵੇਂ ਉਹ ਸਾਰੇ ਇਸ ਨੂੰ ਦੇਖਦੇ ਨੇ ਤੇ ਅੱਗੇ ਦਾ ਕਿਵੇਂ ਕੀ ਸੰਘਰਸ਼ ਰਹੇਗਾ, ਦਿੱਲੀ ਕੂਚ ਕੀਤਾ ਜਾਵੇਗਾ, ਨਹੀਂ ਕੀਤਾ ਜਾਵੇਗਾ, ਡੱਲੇਵਾਲ ਨਾਲ ਸਮਰਥਨ ਦਿੱਤਾ ਜਾਵੇਗਾ, ਨਹੀਂ ਦਿੱਤਾ ਜਾਵੇਗਾ, ਜਾਂ ਅੱਗੇ ਦਾ ਕਿਹੋ ਜਿਹਾ ਸੰਘਰਸ਼ ਉਲੀਕਿਆ ਜਾਵੇਗਾ।
ਇਹਨਾਂ ਬੇਨਤੀਆਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ! ਸਰਕਾਰਾਂ ਤੋਂ ਜਾਗ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਮੈਂ ਸ਼ਿੰਗਾਰਾ ਸਿੰਘ ਮਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮੈਂ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹਾਂ। ਅੱਜ ਅਸੀਂ ਪੂਰੇ ਮੁਲਕ ਦੇ ਅੰਦਰ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਤਹਿਤ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੱਡੇ ਧਰਨੇ ਦੇ ਕੇ, ਰੋਸ ਮਾਰਚ ਕਰਕੇ, ਡੀਸੀਆਂ ਰਾਹੀਂ ਦੇਸ਼ ਦੀ ਰਾਸ਼ਟਰਪਤੀ ਨੂੰ ਮੰਗ ਪੱਤਰ ਭੇਜਣੇ ਆ। ਇਹਦੇ ਵਿੱਚ ਸਾਡੀਆਂ ਮੁੱਖ ਮੰਗਾਂ ਹੈਗੀਆਂ। ਪਹਿਲੀ ਮੰਗ ਮੇਨ ਆ ਜਿਹੜੀ ਕੇਂਦਰ ਸਰਕਾਰ ਨੇ ਰਾਜ ਸਰਕਾਰਾਂ ਨੂੰ, ਸੂਬਾ ਸਰਕਾਰਾਂ ਨੂੰ ਡਰਾਫਟ ਭੇਜਿਆ ਹੈ ਮੰਡੀਕਰਨ ਖੇਤੀ ਨੀਤੀ ਵਾਲਾ, ਉਹ ਬਹੁਤ ਖਤਰਨਾਕ ਆ। ਅਸੀਂ ਸਮਝਦੇ ਹਾਂ ਕਿ ਜਾਨ ਹੂਲਮੇ ਘੋਲਾਂ ਰਾਹੀਂ ਜਿਹੜਾ 13 ਮਹੀਨੇ ਦਿੱਲੀ ਅੰਦੋਲਨ ਲੜ ਕੇ ਅਸੀਂ ਉਹ ਵਾਪਸ ਕਰਾਇਆ ਸੀਗਾ, ਉਹ ਦੁਬਾਰਾ ਉਸੇ ਰੂਪ ਦੇ ਵਿੱਚ ਹਿੱਕ ਦੇ ਜ਼ੋਰ ਕੇਂਦਰ ਸਰਕਾਰ ਲਾਗੂ ਕਰਨਾ ਚਾਹੁੰਦੀ ਆ। ਉਹਦਾ ਡਟਵਾਂ ਵਿਰੋਧ ਕਰਦੇ ਹੋਏ ਅਸੀਂ ਪਹਿਲੀ ਮੰਗ ਇਹ ਕਰ ਰਹੇ ਹਾਂ ਵੀ ਉਹ ਤੁਰੰਤ ਵਾਪਸ ਲਵੇ ਕੇਂਦਰ ਸਰਕਾਰ ਤੇ ਸਾਡੀ ਪੰਜਾਬ ਸਰਕਾਰ ਉਹਦੇ ਵਿਰੁੱਧ ਮਤਾ ਪਾਵੇ। ਭਾਵੇਂ ਪਿਛਲੇ ਦਿਨੀਂ ਕਿ ਪੰਜਾਬ ਸਰਕਾਰ ਨੇ ਇਹਦੇ ਤੇ ਕੁਝ ਕਿਸਾਨ ਜਥੇਬੰਦੀਆਂ ਸੱਦ ਕੇ ਇਹਦੇ ਤੇ ਸ਼ੁਰੂਆਤ ਕੀਤੀ ਹੈ, ਪਰ ਅਸੀਂ ਚਾਹਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਪੰਜਾਬ ਸਰਕਾਰ ਵੀ ਇਸ ਤੇ ਪੂਰਾ ਸਖਤ ਸਟੈਂਡ ਨਹੀਂ ਲੈਂਦੀ, ਪੰਜਾਬ ਸਰਕਾਰ ਵੀ ਕਿਸਾਨਾਂ ਦੇ ਰੋਹ ਦਾ ਸਾਹਮਣਾ ਕਰਨ ਲਈ ਤਿਆਰ ਰਹੇ।
ਤੁਸੀਂ ਸਾਹਮਣੇ ਦੀ ਗੱਲ ਕਰ ਰਹੇ ਹੋ, ਤੁਹਾਡੇ ਸਾਥੀ ਬਾਰਡਰ ਤੇ ਲੜ ਰਹੇ ਨੇ, ਭੁੱਖ ਹੜਤਾਲ ਚੱਲ ਰਹੀ ਹੈ।
ਮੈਂ ਦੂਜੀ ਗੱਲ ਉਸੇ ਤੇ ਆ ਰਿਹਾ ਹੈ। ਦੂਸਰੀ ਸਾਡੀ ਮੰਗ ਹੀ ਉਹ ਹੈ ਵੀ ਜਿਹੜੇ ਸਾਡੇ ਸਾਥੀ ਬਾਰਡਰਾਂ ਤੇ ਲੜ ਰਹੇ ਹੈ, ਚਾਹੇ ਉਹ SKM ਰਾਜਨੀਤਿਕ ਹੈ, ਚਾਹੇ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਹੈ, ਉਹ ਸਾਰਿਆਂ ਦੀਆਂ ਦੇਖੋ ਮੰਗਾਂ ਤੇ ਸਾਡਾ ਕੋਈ ਰੌਲਾ ਨਹੀਂ। ਮੁੱਢਲੀ ਉਹਨਾਂ ਨਾਲ ਮੀਟਿੰਗ ਹੋ ਚੁੱਕੀ ਹੈ ਪਟਿਆਲੇ ਦੇ ਵਿੱਚ, ਇੱਕ ਫੋਰਮ ਉਹਦੇ ਵਿੱਚ ਸੀ। ਇਧਰੋਂ SKM ਵੱਲੋਂ ਜੋ 6 ਮੈਂਬਰੀ ਕਮੇਟੀ ਬਣਾਈ ਹੋਈ ਹੈ, ਏਕਤਾ ਕਮੇਟੀ ਉਹਦਾ ਨਾਂ ਹੀ ਹੈ। ਏਕਤਾ ਦਾ ਜਿਹੜਾ ਪ੍ਰੋਸੀਜਰ ਆ ਉਹ ਅੱਗੇ ਤੁਰਿਆ। ਉਹਦੇ ਇਕੱਠੇ ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲੀ ਗੱਲ ਤਾਂ ਉਹ ਏਕਤਾ ਵੱਲ ਅਸੀਂ ਵਧ ਰਹੇ ਹਾਂ। ਤੇ ਜਿਹੜੀਆਂ ਉਹਨਾਂ ਸਾਥੀਆਂ ਦੀਆਂ ਮੰਗਾਂ ਹੈ, ਦੇਖੋ ਸਰਕਾਰ ਇੰਨੀ ਢੀਠ ਹੋਈ ਆ, ਇੱਕ ਪਾਸੇ ਇੱਕ ਆਗੂ ਆ ਉਹ ਤਿਲ ਤਿਲ ਕਰਕੇ ਮਰ ਰਿਹਾ, ਸਰਕਾਰ ਫੇਰ ਨਹੀਂ ਗੌੜ ਰਹੀ। ਦੂਜੇ ਪਾਸੇ 100 ਦੇ ਜਥੇ ਨੂੰ ਵੀ ਦਿੱਲੀ ਵੱਲ ਨਹੀਂ ਜਾਣ ਦਿੱਤਾ ਜਾ ਰਿਹਾ, ਉਹਨਾਂ ਦੇ ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾਰਾਂ, ਇਸੇ ਤਰ੍ਹਾਂ ਰਬੜ ਦੀਆਂ ਗੋਲੀਆਂ, ਅੰਨ੍ਹਾ ਤਸ਼ੱਦਦ ਉਹਨਾਂ ਤੇ ਕੀਤਾ ਜਾ ਰਿਹਾ। ਇਸ ਕਰਕੇ ਉਹਦਾ ਡਟਵਾਂ ਵਿਰੋਧ ਕਰਦੇ ਹੋਏ ਅਸੀਂ ਦੂਜੀ ਮੰਗ 'ਚ ਮੰਗ ਕਰਦੇ ਹਾਂ ਵੀ ਉਹਨਾਂ ਦੀਆਂ ਮੰਗਾਂ ਮੰਨ ਕੇ ਤੁਰੰਤ ਲਾਗੂ ਕੀਤੀਆਂ ਜਾਣ। ਇਹ ਸਾਡੀਆਂ ਅੱਜ ਦਾ ਜਿਹੜਾ ਮੁਲਕ ਪੱਧਰਾ ਅਸੀਂ ਕਰ ਰਹੇ ਹਾਂ ਇਹ ਰੋਸ ਪ੍ਰਦਰਸ਼ਨ, ਉਹਦੇ ਸਬੰਧ ਦੇ ਵਿੱਚ ਸਾਡਾ ਅੱਜ ਦਾ ਇਹ ਪਹਿਲੇ ਇੱਕ ਦਿਨ ਦਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ SKM ਨੇ ਫੇਰ ਆਉਂਦੇ ਦਿਨਾਂ 'ਚ ਸਿਰ ਜੋੜ ਕੇ ਜੇ ਇਹਦੇ ਤਿੱਖੇ ਸੰਘਰਸ਼ ਦੇ ਰਾਹ ਅਸੀਂ ਪਾਵਾਂਗੇ। ਬਾਕੀ ਸਾਡਾ ਦੂਜਾ ਸਾਥੀ ਕੁਝ ਗੱਲਾਂ ਰਹਿੰਦੀਆਂ ਕਰਨਗੇ।
ਤੁਹਾਡਾ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇਹ ਪ੍ਰਦਰਸ਼ਨ ਕਰ ਰਹੇ ਹੋ?
ਸੁਖਮੰਤਰ ਸਿੰਘ ਧਾਲੀਵਾਲ ਜੀ, ਜਮਹੂਰੀ ਕਿਸਾਨ ਸਭਾ ਪੰਜਾਬ ਦਾ ਆਗੂ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਇੰਡੀਆ ਦੇ ਵਿੱਚ ਰੋਸ ਮਾਰਚ ਕਰ ਰਹੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਆ ਜਿਹੜੀ ਉਹ ਬਚਾਈ ਜਾਵੇ, ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨੇ, ਕਿਉਂਕਿ ਸਰਕਾਰ ਨੇ ਜ਼ਬਰ ਦਾ ਰਾਹ ਅਖਤਿਆਰ ਕੀਤਾ ਹੋਇਆ। ਕਿਸਾਨ ਸ਼ਾਂਤਮਈ ਢੰਗ ਨਾਲ ਦਿੱਲੀ ਜਾਣਾ ਚਾਹੁੰਦੇ ਆ। ਸੁਪਰੀਮ ਕੋਰਟ ਨੇ ਵੀ ਹਦਾਇਤ ਕੀਤੀ ਹੋਈ ਕਿਸਾਨਾਂ ਨੂੰ ਲੰਘ ਜਾਣ ਦਿਓ, ਜਾਣ ਦਿਓ, ਪਰ ਸਰਕਾਰਾਂ ਫੇਰ ਵੀ ਸਾਨੂੰ ਕਾਨੂੰਨੀ ਅਧਿਕਾਰਾਂ ਦੇ ਹੋਣ ਦੇ ਬਾਵਜੂਦ ਵੀ ਦਿੱਲੀ ਵੱਲ ਜਾਣ ਨਹੀਂ ਦੇ ਰਹੀਆਂ, ਜਿਹਦਾ ਸੰਯੁਕਤ ਕਿਸਾਨ ਮੋਰਚਾ ਨਿਖੇਧੀ ਕਰਦਾ। ਅਸੀਂ ਮੰਗ ਕਰਦੇ ਹਾਂ ਕਿ ਜਿੰਨੇ ਕਿਸਾਨਾਂ ਤੇ ਗੋਲੀਆਂ ਚਲਾਈਆਂ, ਰਬੜ ਦੀਆਂ ਗੋਲੀਆਂ ਚਲਾਈਆਂ, ਅਥਰੂ ਗੈਸਾਂ ਦੇ ਗੋਲੇ ਛੱਡੇ ਗਏ ਨੇ, ਜਿੰਨੇ ਕਿਸਾਨ ਸ਼ਹੀਦ ਹੋਏ ਨੇ, ਜਿੰਨਾ ਕਿਸਾਨਾਂ ਤੇ ਚੋਟਾਂ ਆਈਆਂ, ਉਹਨਾਂ ਦਾ ਸਰਕਾਰ ਇਲਾਜ ਕਰਾਵੇ ਤੇ ਦੋਸ਼ੀ ਅਧਿਕਾਰੀਆਂ ਤੇ ਸਰਕਾਰ ਕਾਰਵਾਈ ਕਰੇ, ਉਹਨਾਂ ਨੂੰ ਸਖਤ ਸਜ਼ਾ ਦੇਵੇ। ਤੇ ਜਿਹੜੇ ਸਾਡੇ ਕਿਸਾਨਾਂ ਦੇ ਝੂਠੇ ਕੇਸ ਪਾਏ ਨੇ, ਸਰਕਾਰ ਉਹਨਾਂ ਨੂੰ ਰਿਹਾ ਕਰੇ, ਸਾਰੇ ਕੇਸ ਮਨਸੂਖ ਕਰੇ। ਮੰਗਾਂ ਦਾ ਸਾਡਾ ਨਿਪਟਾਰਾ ਕਰਨ ਲਈ ਸਾਨੂੰ ਮੀਟਿੰਗ ਦਾ ਟਾਈਮ ਦੇਵੇ ਕਿਸਾਨ ਮੋਰਚੇ ਨੂੰ, ਤਾਂ ਕਿ ਮੰਗਾਂ ਮੰਨੀਆਂ ਜਾਣ। ਤੇ ਜਿਹੜਾ ਦੂਜਾ ਸਾਡੀਆਂ ਮੰਗਾਂ ਨਾ, ਜਿਵੇਂ ਜੇਲ੍ਹਾਂ ਵਿੱਚ ਬੰਦ ਕਰਤੇ ਕਿਸਾਨ ਸਾਡੇ, ਗੌਤਮ ਬੁੱਧ ਜੇਲ੍ਹ ਦੇ ਵਿੱਚ ਦਿੱਲੀ ਸਾਡੇ ਕਿਸਾਨ ਮੋਰਚੇ ਦੌਰਾਨ ਚੱਕ ਕੇ ਬੰਦ ਕੀਤੇ ਹੋਏ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਹੋਰ ਸਾਡੀਆਂ ਕਈ ਮੰਗਾਂ ਆਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ 24 ਤਰੀਕ ਨੂੰ ਹੀ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋ ਰਹੀ ਆ। ਕੱਲ੍ਹ ਨੂੰ ਨਹੀਂ ਅਗਲਾ ਫੈਸਲਾ ਸਾਡਾ ਆਊਗਾ। ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਫੋਰਮਾਂ ਦੀਆਂ ਸੰਭਾਵਨਾ ਵੱਧ ਤੋਂ ਵੱਧ ਇਕਜੁੱਟ ਹੋਣ ਦੀਆਂ ਹੀ ਆ। ਇਕਜੁੱਟ ਹੋ ਕੇ ਅਸੀਂ ਸੰਘਰਸ਼ ਕਰਾਂਗੇ ਤਾਂ ਕਿ ਸਰਕਾਰ ਨੂੰ ਗੋਡਿਆਂ ਪਰਨੇ ਕੀਤਾ ਜਾ ਸਕੇ।